ਨਵੇਂ ਸਾਲ ਦੀ ਆਮਦ ਦੇ ਵਿੱਚ ਜਸ਼ਨਾਂ ਦੇ ਮਾਹੌਲ ਨੂੰ ਦੇਖਦਿਆਂ ਹੋਇਆਂ ਅੰਮ੍ਰਿਤਸਰ ਪੁਲਿਸ ਵੱਲੋਂ ਅੱਜ ਥਾਂ-ਥਾਂ ਤੇ ਨਾਕਾਬੰਦੀ ਕੀਤੀ ਗਈ ਹੈ ਜਿਸ ਦੇ ਦੌਰਾਨ ਸ਼ਹਿਰ ਦੇ ਵੱਖ-ਵੱਖ ਐਂਟਰੀ ਪੁਆਇੰਟਸ ਤੇ ਪੁਲਿਸ ਵੱਲੋਂ ਸਖਤ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸੋ ਤਸਵੀਰਾਂ ਤੁਹਾਡਾ ਨਾਲ ਸਾਂਝਾ ਕਰ ਰਿਹਾ ਅੰਮ੍ਰਿਤਸਰ ਦੇ ਨਵਲਟੀ ਚੌਂਕ ਦੀ ਜਿੱਥੇ ਕਿ ਅੱਜ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਨਾਕਾ ਚੈਕਿੰਗ ਦਾ ਮਾਇਨਾ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਸੋ ਆਓ ਤੁਹਾਨੂੰ ਸੁਣਾਉਂਦੇ ਆ ਇਸ ਮੌਕੇ ਤੇ ਕੀ ਕਹਿਣਾ ਹੈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲੜ ਦਾ ਅੱਗੇ ਅੱਗੇ ਹੋ ਜਾਓ ਸਰ ਅੱਗੇ ਆ ਜਾਓ ਅੱਜ ਥੈਂਕ ਯੂ ਯਾਰਾ ਕੀ ਆ ਅੱਗੇ ਹੋ ਜਾਓ ਪਿੱਛੇ ਆ ਜਾਓ ਸਰ ਅੱਜ ਨਵੇਂ ਸਾਲ ਦੀ ਵਧਾਈ ਦੇ ਪਰਵਾਨੀ ਆਪਣੇ ਆਈਡੀਓ ਪਹਿਲਾਂ ਤੋਂ ਤੁਹਾਡੇ ਇਰਾਹੀ ਸਾਰੇ ਗੁਰੂ ਨਗਰੀ ਦੇ ਵਸਨੀਕਾਂ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਸਾਰਿਆਂ ਦੇ ਪਰਿਵਾਰ ਵਾਸਤੇ ਅਰਦਾਸ ਕਰਦੇ ਆਂ ਚੜ੍ਹਦੀ ਕਲਾ ਚ ਰੱਖੇ ਪਰਮਾਤਮਾ ਰਾਜਪਰੇ ਪੁਖਤਾ ਪ੍ਰਬੰਧ ਅਸੀਂ ਕੀਤੇ ਆ ਸਾਰੇ ਕਮਿਸ਼ਨਰੇਟ ਦੇ ਵਿੱਚ ਜੇ ਆਪਾਂ ਨੰਬਰ ਦੇ ਵਿੱਚ ਦੇਖੀਏ ਤਾਂ ਚਾਰ ਡੀਸੀਪੀ ਸਾਡੇ ਬਾਹਰ ਨੇ ਔਰ ਆਬ ਮੇਰੇ 14 ACP ਨੇ 1800 ਟੋਟਲ ਮੁਲਾਜ਼ਮ ਲਾਇਆ ਜੀ 80 ਨਾਕੇ ਨੇ ਔਰ ਤਕਰੀਬਨ 55 ਦੇ ਕਰੀਬ ਸਾਢੇ ਪੈਟਰੋਲਿੰਗ ਪਾਰਟੀਆਂ ਨੇ ਇਸ ਤੋਂ ਇਲਾਵਾ ਸਾਰੇ ਥਾਣੇ PCR ਦੀ ਫੋਰਸ ਟ੍ਰੈਫਿਕ ਦੀ ਫੋਰਸ ਸਾਰੀ ਔਨ ਗਰਾਉਂਡ ਹੈ ਔਰ ਇਸੇ ਤਰ੍ਹਾਂ ਅਸੀਂ ਵੀ ਅੱਗੇ ਰਵਾਂਗੇ ਮੈਂ ਵੀ ਸਿਵਲ ਡਰੈਸ ਤੇ ਇਸੇ ਕਰਕੇ ਪਾਈ ਹੈ ਕਿ ਤਾਂ ਕਿ ਮੈਂ ਆਮ ਨਾਗਰਿਕ ਵਾਂਗੂ ਸਾਰੀ ਚੀਜ਼ ਨੂੰ ਆਪਾਂ ਆਬਜ਼ਰਵ ਕਰ ਸਕੀਏ ਕਿ ਲੋਕ ਤਾਂ ਕਿ ਨੋ ਮੈਂ ਸਾਲ ਦੇ ਆਪਣੀ ਖੁਸ਼ੀ ਮਨਾ ਸਕਣ ਪਰ ਮੈਂ ਲੋਕਾਂ ਨੂੰ ਫੀਲ ਕਰਦਾ ਕਿ ਤੂੰ ਖੁਸ਼ੀ ਜ਼ਰੂਰ ਮਨਾਓ ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਨ ਕਿਉਂਕਿ ਫਿਰ ਅਸੀਂ ਉਹਦੇ ਤੇ ਮਤਲਬ ਸਾਡੀ ਪਾਲਿਸੀ ਬੜੀ ਜ਼ੀਰੋ ਟੋਲਰੈਂਸ ਦੀ ਔਰ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਏਗੀ ਫਿਰ ਸਰ ਕਈ ਹੋਟਲਾਂ ਦੇ ਵਿੱਚ ਜਿਹੜੀ ਪਾਰਟੀਆਂ ਹੁੰਦੀਆਂ ਉਹਦੇ ਵਿੱਚ ਉਲੜਬਾਜੀ ਕਾਫੀ ਹੁੰਦੀ ਹੈ ਕੀ ਹੋਟਲ ਉਹਨਾਂ ਦੇ ਨਾਲ ਮੀਟਿੰਗ-ਮੀਟਿੰਗ ਕੋਈ ਕੀਤੀ ਗਈ ਤਾਂ ਡੋਲਰ ਤਾਂ ਕਿ ਇਹੋ ਜੇ ਕੋਈ ਘਟਨਾ ਨਾ ਹੋਵੇ ਦੇਖੋ ਅਸੀਂ ਸਾਰੇ ਆ ਉਹਨਾਂ ਨੂੰ ਮੈਸੇਜ ਪਹੁੰਚਵਾ ਦਿੱਤਾ ਸੀਗਾ ਮੀਟਿੰਗ ਤਾਂ ਨਹੀਂ ਹੋਈ ਔਰ ਸਭ ਨੂੰ ਪਤਾ ਹੈ ਵੀ ਕਾਨੂੰਨ ਕੀ ਹੈ ਔਰ ਜਿਹੜਾ ਬੰਦਾ ਕਾਨੂੰਨ ਤੋੜੇਗਾ ਆਪ ਜ਼ਿੰਮੇਵਾਰ ਹੋਏਗਾ ਸਰ ਇਹ ਵੀ ਚਾਹੁੰਦੇ ਹਾਂ ਕਿ ਇਸ ਸਾਰੀਆਂ ਗੱਡੀਆਂ ਦੇ ਵਿੱਚ ਜਿਹੜੇ ਡ੍ਰਿੰਕਸ ਕਰਦੇ ਨੇ ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ। ਦੇਖੋ ਜੀ ਪਬਲਿਕ ਪਾਰਕਿੰਗ ਦਾ ਮੈਂ ਬੜਾ ਸਪੈਸ਼ਲ ਇਨਸਟਰਕਸ਼ਨ ਦਿੱਤੀਆਂ ਬੜੀ ਕਲੀਅਰ ਸਾਰਿਆਂ ਨੂੰ ਡਾਊਨ ਦੀ ਲਾਈਨ ਕਿ ਪਬਲਿਕ ਡਰਿੰਕਿੰਗ ਦੇ ਵਿੱਚ ਕੋਈ ਚਾਂਸ ਨਹੀਂ ਲੈਣਾ ਔਰ ਜਿੱਥੇ ਕੋਈ ਇਹੋ ਜਿਹਾ ਕਰਦਾ ਉਹਦੇ ਖਿਲਾਫ ਸਖਤ ਐਕਸ਼ਨ ਕਰੋ ਮੌਕੇ ਤੇ ਦਰਬਾਰ ਦਾ ਜਿਹੜੀ ਸੰਗਤ ਆ ਰਹੀ ਹੈ ਪਹਿਲੀ ਟ੍ਰਿਕ ਲਾ ਕੇ ਸਾਹਮਣੇ ਦੇਖੇ ਸਰ ਉਧਰ ਵੀ ਸਾਡੇ ਗਗਜੀਤ ਸਿੰਘ ਵਾਲੀਆ ਡੀਸੀਪੀ ਸਾਹਿਬ ਔਰ ਪਾਲ ਡੀਸੀਪੀ ਟ੍ਰੈਫਿਕ ਸਾਰੇ ਆਫੀਸਰ ਜਿਹੜੇ ਉਸ ਓਨਲੀ ਫਾਰ ਦਰਬਾਰ ਸਾਹਿਬ ਸੰਗਤ ਦੀ ਜਿਹੜੀ ਪਾਰਕਿੰਗ ਟ੍ਰੈਫਿਕ ਔਰ ਮੈਨੇਜਮੈਂਟ ਵਾਸਤੇ ਉਥੇ ਲਾਏਗੇ ਔਰ ਸਿਵਲ ਪਾਰਚਾ ਚ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜੀ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ ਔਰ ਮੈਨੂੰ ਲੱਗਦਾ ਕਿ ਸਾਰੇ بڑے ਰੈਗੂਲੇਟਿਡ ਕੰਮ ਉਥੇ ਵੀ ਚੱਲ ਰਿਹਾ ਸਰ ਕਈ ਮੋਟਰਸਾਈਕਲ ਹੋਟਲ ਨੇ ਵਗੈਰਾ ਜਿਹਦੇ ਨਿੱਜੀ ਪਾਰਕਿੰਗ ਹੁਲੜ ਬਾਜੀ ਵਾਲਿਆਂ ਨੂੰ ਤੁਹਾਨੂੰ ਦੱਸਿਆ ਜੀ ਬਿਲਕੁਲ ਨਹੀਂ ਛੇੜਨਾ ਔਰ ਸਖਤ ਤੋਂ ਸਖਤ ਐਕਸ਼ਨ ਲਵਾਵਾਂਗੇ ਮੁੜ ਕੇ ਜਿਨ੍ਹਾਂ ਨੇ ਰਿਸਕ ਲੈਣਾ ਆਪਣੇ ਬਲਬੂਤੇ ਤੇ ਲੈਣ ਸਰ ਜੀ ਰਾਤ ਵੇਲੇ ਜਦ ਹਰਦੂਮ ਮਚਾਉਂਦੇ ਉਹਨਾਂ ਨੂੰ ਕੀ ਸੁਨੇਹਾ ਪਿਆ ਭਾਜੀ ਮੈਂ ਬੜਾ ਕਲੀਅਰ ਦੱਸਿਆ ਕਿ ਕਾਨੂੰਨ ਦੀ ਜਿਹੜੀ ਸਾਰੇ ਵਾਸਤੇ ਇੱਕੋ ਜਿਹੀ ਹੈ ਆਪਣੀ ਇੰਜੋਏਮੈਂਟ ਕਰਨ ਸਭ ਕੁਝ ਕਰਨ ਬਟ ਨੋਟ ਕਾਨੂੰਨ ਦੀ ਲਾਈਨ ਨਾ ਤੋੜਨ ਜੇ ਤੋੜਨਗੇ ਤਾਂ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਅਗਰ ਕੱਲ ਵੀ ਨਵਾਂ ਦਿਨ ਨਵਾਂ ਸਾਲ ਕੱਲ ਵੀ ਕਾਫੀ ਟ੍ਰੈਫਿਕ ਰਹਿੰਦੀ ਉਹਦੇ ਵਾਸਤੇ ਬੰਦਾ ਮਾਹ ਕਰਤਾ ਨੇ ਕੀਤੇ ਗਏ ਨੇ ਬਿਲਕੁਲ ਉਸੇ ਤਰ੍ਹਾਂ ਜੇ ਸਪੈਸ਼ਲੀ ਜਿਹੜੇ ਧਾਰਮਿਕ ਜਗ੍ਹਾ ਨੇ ਉਹਨਾਂ ਦੇ ਉੱਤੇ ਜਾਣਾ ਆਵਾਜਾਈ ਬਹੁਤ ਲੋਕਾਂ ਦੀ ਰਹਿੰਦੀ ਹੈ ਪਰ ਕੁਦਰਤੀ ਵਰਕਿੰਗ ਡੇ ਹੈ ਇਸ ਕਰਕੇ ਟ੍ਰੈਫਿਕ ਤੇ ਸਿਕਿਉਰਟੀ ਦੇ ਉਹੀ ਇੰਤਜ਼ਾਮ ਰਹਿਣਗੇ ਜੇ ਅੱਜ ਕੋਈ ਅੱਜ ਕੋਈ ਪਰਚਾ ਦਰਜ ਕੀਤਾ ਗਿਆ